ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇਹ ਇੱਕ ਹੱਡ ਬੀਤੀ ਘਟਨਾ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਪਰਿਵਾਰ ਵਿੱਚ ਚਾਰ ਬੰਦੇ ਸੀ। ਸਾਧ ਸੰਗਤ ਜੀ, ਇੱਕ ਸਰਦਾਰ ਜੀ, ਉਹਨਾਂ ਦੀ ਪਤਨੀ ਤੇ ਦੋ ਬੱਚੇ ਸੀ ਉਹਨਾਂ ਦੇ ਘਰ ਵਿੱਚ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਬਹੁਤ ਗਰੀਬੀ ਸੀ। ਸਾਧ ਸੰਗਤ ਜੀ, ਉਹ ਮਿਹਨਤ ਕਰਕੇ ਆਪਣੀਆਂ ਬੱਚਿਆਂ ਨੂੰ ਪਾਲਦੇ ਸੀ। ਇੱਦਾਂ ਹੀ ਸਾਧ ਸੰਗਤ ਜੀ ਸਮਾਂ ਲੰਘਦਾ ਗਿਆ। ਸਾਧ ਸੰਗਤ ਜੀ, ਸਮਾਂ ਲੰਘਦੇ ਲੰਘਦੇ ਹੀ ਉਹ ਸਰਦਾਰ ਦੀ ਮੌਤ ਹੋ ਗਈ। ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਬੱਚੀਆਂ ਵੀ ਜਵਾਨ ਹੋ ਹੋ ਚੁੱਕੀਆਂ ਸੀ। ਉਹਨਾਂ ਦੀ ਮਾਤਾ ਜੀ ਸਾਧ ਸੰਗਤ ਜੀ ਸਿਲਾਈ ਦਾ ਕੰਮ ਕਰਕੇ ਬੱਚਿਆਂ ਨੂੰ ਪਾਲਦੇ ਸੀ। ਸਾਧ ਸੰਗਤ ਜੀ, ਘਰ ਦਾ ਖਰਚਾ ਬਹੁਤ ਔਖਾ ਲੰਘਦਾ ਸੀ, ਬਹੁਤ ਹੀ ਮੁਸ਼ਕਿਲ ਦੇ ਨਾਲ ਹੁੰਦਾ ਸੀ। ਸਾਧ ਸੰਗਤ ਜੀ, ਉਹ ਆਪਣੀ ਬੱਚਿਆਂ ਨੂੰ ਜਵਾਨ ਦੇਖ ਕੇ ਮਾਤਾ ਬਹੁਤ ਚਿੰਤਾ ਵਿੱਚ ਰਹਿੰਦੀ ਸੀ ਕਿ ਇਹਨਾਂ ਦਾ ਅੱਗੇ ਜਾ ਕੇ ਵਿਆਹ ਵੀ ਕਰਨਾ ਹੈ। ਸਾਧ ਸੰਗਤ ਜੀ, ਇੱਕ ਦਿਨ ਉਹਨਾਂ ਦੇ ਗਵਾਂਢ ਵਿੱਚੋਂ ਇੱਕ ਬੀਬੀ ਨੂੰ ਚਿੰਤਾ ਵਿੱਚ ਦੇਖ ਕੇ ਉਸਨੂੰ ਕਹਿੰਦੀ ਕਿ ਆਪਣੇ ਪਿੰਡੋਂ ਇੱਕ ਬੱਸ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਜਾਣੀ ਹੈ। ਸਾਧ ਸੰਗਤ ਜੀ, ਸ਼ਹੀਦਾਂ ਸਾਹਿਬ ਗੁਰਦੁਆਰਾ ਜੋ ਕਿ ਇਸ ਟਾਈਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਥਿਤ ਹੈ।
ਸਾਧ ਸੰਗਤ ਜੀ, ਉਸ ਨੂੰ ਕਹਿੰਦੇ, ਤੂੰ ਵੀ ਚਲੀ ਜਾ, ਤੈਨੂੰ ਲੈ ਕੇ ਜਾਣਾ ਏ। ਸਾਧ ਸੰਗਤ ਜੀ, ਉਹ ਬੀਬੀ ਜਦੋਂ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਗਈ, ਸਾਧ ਸੰਗਤ ਜੀ, ਉਸ ਨੂੰ ਉੱਥੇ ਜਾ ਕੇ ਬਹੁਤ ਸਕੂਨ ਮਿਲਿਆ। ਸਾਧ ਸੰਗਤ ਜੀ, ਫਿਰ ਬੀਬੀ ਲਗਾਤਾਰ ਬਾਬਾ ਜੀ ਦੇ ਗੁਰੂ ਘਰ ਜਾਣ ਲੱਗ ਪਈ। ਫਿਰ ਇਸੇ ਤਰ੍ਹਾਂ ਸਮਾਂ ਲੰਘਦੇ ਹੀ ਸਾਧ ਸੰਗਤ ਜੀ, ਉਸ ਬੀਬੀ ਦੀ ਇੱਕ ਬੱਚੀ ਦਾ ਮੰਗਣਾ ਹੋ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਬੀਬੀ ਦੀ ਚਿੰਤਾ ਹੋਰ ਵੀ ਵੱਧ ਜਾਂਦੀ ਹੈ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇੱਕ ਦਿਨ ਇਸ ਦਾ ਵਿਆਹ ਕਰਨਾ ਹੈ। ਪਰ ਫਿਰ ਵੀ ਉਹ ਬੀਬੀ ਲਗਾਤਾਰ ਬਾਬਾ ਜੀ ਦੇ ਗੁਰੂ ਘਰ ਜਾਣਾ ਨਹੀਂ ਛੱਡਿਆ। ਸਾਧ ਸੰਗਤ ਜੀ, ਫਿਰ ਉਸ ਬੱਚੀ ਦਾ ਵਿਆਹ ਧਰ ਦਿੱਤਾ। ਸਾਧ ਸੰਗਤ ਜੀ, ਉਸ ਮਾਤਾ ਜੀ ਦੀ ਚਿੰਤਾ ਹੋਰ ਵੱਧ ਗਈ, ਪਰ ਉਹ ਬਾਬਾ ਜੀ ਦੇ ਗੁਰੂ ਘਰ ਜਾ ਕੇ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਅਰਦਾਸ ਕਰਦੀ ਕਿ ਬਾਬਾ ਜੀ, ਆਪ ਜੀ ਕਿਰਪਾ ਸਦਕਾ ਬੱਚੀ ਦਾ ਵਿਆਹ ਧਰ ਦਿੱਤਾ ਹੈ, ਮੇਰੇ ਕੋਲ ਬੱਚੀ ਦੇ ਵਿਆਹ ਵਾਸਤੇ ਕੁਝ ਵੀ ਨਹੀਂ ਹੈ। ਸਾਧ ਸੰਗਤ ਜੀ, ਤੁਸੀਂ ਕਿਰਪਾ ਕਰੋ। ਸਾਧ ਸੰਗਤ ਜੀ, ਮੈਂ ਆਪਣੀ ਬੱਚੀ ਦਾ ਵਿਆਹ ਕਰ ਸਕਾਂ। ਫਿਰ ਇੱਕ ਦਿਨ ਜਦੋਂ ਉਹ ਬਾਬਾ ਜੀ ਦੇ ਗੁਰੂ ਘਰ ਜਾਂਦੀ ਹੈ, ਸਾਧ ਸੰਗਤ ਜੀ, ਤਾਂ ਰਸਤੇ ਵਿੱਚ ਉਸਦੀ ਬੱਸ ਖਰਾਬ ਹੋ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਗੁਰੂ ਘਰ ਜਾਂਦਿਆਂ ਸੀ ਉਹ ਸੰਗਤਾਂ ਨੂੰ ਵੀ ਕੋਈ ਸਾਧਨ ਨਹੀਂ ਮਿਲਿਆ। ਸਾਧ ਸੰਗਤ ਜੀ, ਤਾਂ ਫਿਰ ਉਹਨਾਂ ਨੂੰ ਇੱਕ ਬੰਦਾ ਮਿਲਿਆ ਜਿਸ ਨੇ ਉਸਨੂੰ ਗੁਰੂ ਘਰ ਛੱਡ ਦਿੱਤਾ, ਪਰ ਉਹ ਬੀਬੀ ਇਕੱਲੀ ਹੀ ਰਹਿ ਗਈ। ਇੰਨੇ ਨੂੰ ਇੱਕ ਗੱਡੀ ਵਾਲਾ ਸਰਦਾਰ ਜੀ ਉਸ ਬੀਬੀ ਕੋਲ ਆ ਕੇ ਰੁਕਦਾ ਹੈ। ਸਾਧ ਸੰਗਤ ਜੀ, ਉਸਨੂੰ ਪੁੱਛਦਾ ਹੈ, ਬੀਬੀ ਜੀ, ਤੁਸੀਂ ਕਿੱਥੇ ਜਾਣਾ ਹੈ? ਸਾਧ ਸੰਗਤ ਜੀ, ਬੀਬੀ ਦੱਸਦੀ ਹੈ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਹੈ। ਸਰਦਾਰ ਜਿਹੜਾ ਉਹ ਸਰਦਾਰ ਸੀ, ਉਸਨੂੰ ਕਹਿੰਦਾ ਹੈ, ਬੀਬੀ, ਮੈਂ ਵੀ ਉੱਧਰ ਹੀ ਜਾ ਰਿਹਾ ਵਾਂ, ਆਓ ਮੈਂ ਤੁਹਾਨੂੰ ਛੱਡ ਦਿੰਦਾ ਵਾਂ। ਸਾਧ ਸੰਗਤ ਜੀ, ਬੀਬੀ ਉਸਦੀ ਗੱਡੀ ਵਿੱਚ ਬੈਠ ਜਾਂਦੀ ਹੈ। ਸਾਧ ਸੰਗਤ ਜੀ, ਉਹ ਸਰਦਾਰ ਉਸ ਬੀਬੀ ਨੂੰ ਆਪਣੀ ਗੱਡੀ ਵਿੱਚ ਲੈ ਕੇ ਚਲਾ ਜਾਂਦਾ ਹੈ, ਪਰ ਉਸ ਨੂੰ ਬਹੁਤ ਉਦਾਸ ਦੇਖਦਾ ਹੈ। ਤਾਂ ਉਹ ਸਰਦਾਰ ਉਸ ਨੂੰ ਪੁੱਛਦਾ ਹੈ, ਤੁਸੀਂ ਇੰਨੇ ਦੁਖੀ ਕਿਉਂ ਹੋ? ਸਾਧ ਸੰਗਤ ਜੀ, ਬੀਬੀ ਉਸ ਨੂੰ ਦੱਸਦੀ ਹੈ ਕਿ ਮੇਰੀ ਬੱਚੀ ਦਾ ਵਿਆਹ ਨੇੜੇ ਆ ਰਿਹਾ ਹੈ।
ਤੇ ਮੇਰੇ ਕੋਲ ਵਿਆਹ ਕਰਨ ਵਾਸਤੇ ਕੁਝ ਵੀ ਨਹੀਂ ਹੈ। ਸਾਧ ਸੰਗਤ ਜੀ, ਤਾਂ ਉਹ ਸਰਦਾਰ ਜੀ ਵੀ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਹਸਬੈਂਡ ਕਿੱਥੇ ਨੇ? ਤਾਂ ਉਸਨੇ ਦੱਸਿਆ ਕਿ ਉਸਦੀ ਮੌਤ ਹੋ ਚੁੱਕੀ ਹੈ। ਫਿਰ ਗੱਡੀ ਵਾਲਾ ਸਰਦਾਰ ਕਹਿੰਦਾ ਹੈ ਕਿ ਬੀਬੀ, ਤੇਰੇ ਬੱਚੀ ਦਾ ਵਿਆਹ ਮੈਂ ਕਰਵਾਵਾਂਗਾ, ਤੁਸੀਂ ਚਿੰਤਾ ਨਾ ਕਰੋ। ਸਾਧ ਸੰਗਤ ਜੀ, ਵਿਆਹ 'ਤੇ ਸਾਰਾ ਖਰਚਾ ਕਰਾਂਗਾ। ਸਾਧ ਸੰਗਤ ਜੀ, ਬੀਬੀ ਦਾ ਮਨ ਬਹੁਤ ਖੁਸ਼ ਹੁੰਦਾ ਹੈ। ਉਹ ਧੰਨ ਬਾਬਾ ਦੀਪ ਸਿੰਘ ਜੀ ਦੇ ਮੇਰੀ ਲਾਜ ਰੱਖ ਲਈ। ਤਾਂ ਉਹ ਬੀਬੀ ਬਾਬਾ ਜੀ ਅੱਗੇ ਅਰਦਾਸ ਜੋ ਕਰਦੀ ਸੀ, ਉਹ ਪ੍ਰਵਾਨ ਹੋ ਗਈ ਹੈ। ਜਿਸ ਦਿਨ ਬੀਬੀ ਦੇ ਬੱਚੀ ਦਾ ਵਿਆਹ ਆਉਂਦਾ ਹੈ, ਤਾਂ ਉਹ ਸਰਦਾਰ ਜੀ ਨੇ ਸਾਧ ਸੰਗਤ ਜੀ ਦੋ ਲੜ ਲੈ ਕੇ ਭੇਜੇ ਤੇ ਕਿਹਾ, ਵਿਆਹ ਦਾ ਸਾਰਾ ਕਾਰਜ ਤੁਸੀਂ ਹੀ ਸੰਭਾਲਣਾ ਹੈ। ਸਾਧ ਸੰਗਤ ਜੀ, ਦੋ ਲੜਕੇ ਗਏ ਸੀ ਨਾ, ਉਹਨਾਂ ਨੇ ਸਾਰਾ ਕਾਰਜ ਸੰਭਾਲ ਲਿਆ, ਸਾਰੇ ਕੰਮ ਕਰ ਦਿੱਤੇ। ਸਾਧ ਸੰਗਤ ਜੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਸ ਬੀਬੀ ਦਾ ਬੱਚੀ ਦਾ ਵਿਆਹ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹ ਸਰਦਾਰ ਜੀ ਦਾ ਬਹੁਤ ਧੰਨਵਾਦ ਕਰਦੀ ਹੈ। ਤਾਂ ਸਰਦਾਰ ਜੀ ਕਹਿੰਦੇ ਹਨ ਕਿ ਇਹ ਵਿਆਹ ਮੈਂ ਨਹੀਂ ਕਰਵਾਇਆ, ਇਹ ਸਭ ਉਸ ਬਾਬੇ ਦੀ ਕਿਰਪਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਵਰਤੀ ਹੈ। ਮੈਂ ਵੀ ਬਹੁਤ ਗਰੀਬ ਹੁੰਦਾ ਸੀ, ਮੈਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰੋਂ ਬਹੁਤ ਕੁਝ ਮਿਲਿਆ ਹੈ। ਮੈਂ ਅੱਜ ਕੰਪਨੀ ਦਾ ਮਾਲਕ ਹਾਂ, ਇਹ ਸਭ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੈ। ਅੱਜ ਤੋਂ ਬਾਅਦ ਜਦੋਂ ਤੁਹਾਨੂੰ ਕਦੇ ਵੀ ਮੇਰੀ ਜ਼ਰੂਰਤ ਪਵੇ, ਤੁਸੀਂ ਮੈਨੂੰ ਯਾਦ ਕਰ ਲੈਣਾ, ਮੈਂ ਹਾਜ਼ਰ ਹੋ ਜਾਵਾਂਗਾ। ਸਾਧ ਸੰਗਤ ਜੀ, ਜਦੋਂ ਉਸ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਤਾਂ ਪਤਾ ਵੀ ਨਹੀਂ ਚੱਲਦਾ। ਪਰਮਾਤਮਾ ਆਪਣੇ ਭਗਤ ਦੀ ਆਪ ਪੈਜ ਰੱਖਦਾ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਬੰਦੇ ਨੂੰ ਗੁਰੂ ਘਰ ਜਾਣਾ ਬਹੁਤ ਜ਼ਰੂਰੀ ਹੈ। ਗੁਰੂ ਆਪਣੇ ਗੁਰੂ 'ਤੇ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਤੇ ਬਾਣੀ ਨਾਲ ਜੁੜੇ ਰਹਿਣਾ ਚਾਹੀਦਾ ਹੈ। ਗੁਰੂ ਦੀ ਬਾਣੀ ਵਿੱਚ ਬਹੁਤ ਸ਼ਕਤੀ ਹੈ। ਸਾਧ ਸੰਗਤ ਜੀ, ਇਹ ਸਾਰੇ ਦੁੱਖਾਂ ਦੀ ਦਵਾਈ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਤੁਹਾਨੂੰ ਦੱਸਿਆ ਹੈ ਕਿ ਕਿਵੇਂ ਸਾਧ ਸੰਗਤ ਜੀ ਇੱਕ ਬੀਬੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲਾ ਕੇ ਸਾਧ ਸੰਗਤ ਜੀ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੇ ਕਿਵੇਂ ਸਾਰੇ ਕਾਰਜ ਰਾਸ ਕਰ ਦਿੱਤੇ। ਸਾਧ ਸੰਗਤ ਜੀ, ਇਹ ਇੱਕ ਹੱਡ ਬੀਤੀ ਘਟਨਾ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਬਾਬਾ ਜੀ ਦੀਆਂ ਕਰਾਮਾਤਾਂ ਵਰਤਦੀਆਂ ਨੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਬਾਬਾ ਜੀ ਤੇ ਭਰੋਸਾ ਕਰਕੇ ਤੇ ਵੇਖੋ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।